ਜੋ ਲੋਕ ਆਪਣੇ ਭਾਗ ਤੇਜ਼ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਵੀ ਸਾਡੇ ਕਰਮਾਂ ਦੇ ਵਿੱਚ ਕੁਝ ਵੀ ਨਹੀਂ ਹੈ, ਉਹਨਾਂ ਨੂੰ ਕਾਮਯਾਬੀ ਕਿਸ ਤਰ੍ਹਾਂ ਮਿਲੇਗੀ? ਸਾਧ ਸੰਗਤ, ਆਪਾਂ ਸ਼ਬਦ ਦਾ ਜਾਪ ਜਿਹੜਾ ਹੈ ਇਹ ਜ਼ਰੂਰ ਕਰਨਾ ਹੈ, ਕਾਮਯਾਬੀ ਤੁਹਾਡੇ ਕਦਮਾਂ ਵਿੱਚ ਡਿੱਗੇਗੀ। The live Katha T V channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਪਾਵਨ ਬਾਣੀ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੋਰ ਅਨੇਕਾਂ ਸ਼ਬਦ ਗੁਰਬਾਣੀ ਦੇ ਜੋ ਆਪਾਂ ਪੜ੍ਹਦੇ ਹਾਂ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਅਨੇਕਾਂ ਸ਼ਬਦ ਗੁਰਬਾਣੀ ਦੇ ਆਪਾਂ ਪੜ੍ਹਦੇ ਹਾਂ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ, ਕਰ ਕਿਰਪਾ ਪ੍ਰਭ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਪੜ੍ਹਦੇ ਹਾਂ ਨਾ ਜੀ ਆਪਾਂ। ਸੋ ਸਾਧ ਸੰਗਤ, ਇਹਨਾਂ ਸਾਰੇ ਸ਼ਬਦਾਂ ਦਾ ਜਦੋਂ ਆਪਾਂ ਜਾਪ ਕਰਨੇ ਆ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸੋ ਪਿਆਰਿਓ, ਇਹ ਸ਼ਬਦਾਂ ਦੇ ਜਾਪ ਕਰਕੇ ਗੁਰੂ ਅੱਗੇ ਅਰਦਾਸ ਕਰੀਏ ਤੇ ਦੇਖਿਓ, ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤਹੋ ਨਾ ਜਾਈ, ਰਵ ਰਹਿਆ ਸਰਵੱਤਰ ਮੈਂ ਮਨ ਸਦਾ ਧਿਆਈ। ਇਹ ਸ਼ਬਦ ਨੇ, ਇਹ ਹੁਕਮਨਾਮਾ ਸਾਹਿਬ ਵੀ ਨੇ। ਸਾਧ ਸੰਗਤ, ਇਹਨਾਂ ਸ਼ਬਦਾਂ ਦੇ ਜਾਪ ਕਰ ਲਓ, ਇਹਨਾਂ 'ਚੋਂ ਕੋਈ ਇੱਕ ਸ਼ਬਦ ਪੂਰਾ ਲੈ ਲਓ, ਸਰਚ ਮਾਰ ਲਓ, ਇੱਕ ਸ਼ਬਦ ਪੂਰਾ ਲੈ ਕੇ ਉਹਦਾ ਜਾਪ ਕਰਨਾ ਸਟਾਰਟ ਕਰ ਦਿਓ। ਜਿੰਨੀ ਵਾਰੀ ਕਰ ਸਕਦੇ ਹੋ ਜਾਪ ਕਰੋ। ਕਹਿੰਦੇ ਜਿੰਨੀ ਮੰਗ ਵੱਡੀ ਹੋਵੇ ਉਨੀ ਸ਼ਬਦ ਦੀ ਕਮਾਈ ਚਾਹੀਦੀ ਹੁੰਦੀ ਹੈ। ਅਤੇ ਰੋਜ਼ ਜਾਪ ਕਰੋ ਅਤੇ ਸਤਿਗੁਰ ਅੱਗੇ ਅਰਦਾਸ ਕਰੋ, ਪਾਤਸ਼ਾਹ ਜੀ ਕਿਰਪਾ ਕਰ ਦਿਓ, ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜਿਓ, ਮੇਰੇ ਪਾਤਸ਼ਾਹ ਜੀ ਮੈਨੂੰ ਕਾਮਯਾਬੀ ਚਾਹੀਦੀ ਹੈ, ਜਿਹੜੀ ਮੇਰੀ ਇਹ ਮਨ ਦੀ ਕਾਮਨਾ ਹੈ ਇਹ ਪੂਰੀ ਕਰ ਦਿਓ। ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਜੀ ਮਿਹਰਾਮਤ ਕਰ ਦੇਣਗੇ। ਸੋ ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਪਾਤਸ਼ਾਹ ਜੀ ਨੇ ਐਸੀ ਕਿਰਪਾ ਕਰਨੀ ਹੈ, ਮੇਰੇ ਸਤਿਗੁਰੂ ਨੇ ਐਸੀ ਮਿਹਰਾਮਤ ਕਰਨੀ ਹੈ। ਸੋ ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਉਹ ਸਮਝਣੀ ਪੈਣੀ ਕਿ ਕਿੱਥੋਂ ਗੁਰੂ ਦੀ ਕਿਰਪਾ ਵਰਤ ਗਈ, ਕਿੱਥੇ ਸਤਿਗੁਰੂ ਨੇ ਸਾਡੇ 'ਤੇ ਮਿਹਰ ਕਰ ਦਿੱਤੀ, ਕਿਵੇਂ ਸਾਡੇ 'ਤੇ ਕਿਰਪਾ ਹੋ ਗਈ। ਸਤਿਗੁਰੂ ਐਸੀ ਕਿਰਪਾ ਕਰਨਗੇ। ਸੋ ਪਿਆਰਿਓ, ਜਿਹੜੇ ਕਹਿੰਦੇ ਨਾ ਸਾਡੇ ਕੋਲੇ ਕਾਮਯਾਬੀ ਨਹੀਂ ਹੈਗੀ, ਜਦੋਂ ਉਹਨਾਂ ਕੋਲੇ ਨਾਮ ਸਿਮਰਨ ਦੀ ਕਮਾਈ ਹੁੰਦੀ ਹੈ ਤੇ ਸਾਧ ਸੰਗਤ ਕਾਮਯਾਬੀ ਉਹਨਾਂ ਦੇ ਅੱਗੇ ਪਿੱਛੇ ਫਿਰਦੀ ਹੁੰਦੀ ਹੈ। ਉਹਨਾਂ ਨੂੰ ਖੁਦ ਯਕੀਨ ਨਹੀਂ ਹੁੰਦਾ ਵੀ ਅਸੀਂ ਕਾਮਯਾਬ ਹੋ ਗਏ, ਸਾਡੇ 'ਤੇ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਸਾਡੇ 'ਤੇ ਪਾਤਸ਼ਾਹ ਨੇ ਮਿਹਰ ਕਰ ਦਿੱਤੀ, ਇੰਨੀ ਵੱਡੀ ਕਿਰਪਾ ਹੋ ਗਈ ਸਾਡੇ 'ਤੇ, ਇੰਨੀ ਵੱਡੀ ਮਿਹਰ ਹੋ ਗਈ। ਸੋ ਕਹਿਣ ਤੋਂ ਭਾਵ ਸਾਧ ਸੰਗਤ, ਹੁਣ ਇਸੇ ਤਰ੍ਹਾਂ ਇੱਕ ਪਰਿਵਾਰ ਸੀ, ਉਹ ਪਰਿਵਾਰ ਬਹੁਤਾ ਜ਼ਿਆਦਾ ਗਰੀਬ ਸੀ ਅਤੇ ਕਿਸੇ ਊਈਂ ਸਾਧੂ ਸੰਤ ਮਹਾਂਪੁਰਸ਼ ਨੇ ਉਹਨੂੰ ਕਹਿ ਦਿੱਤਾ, ਭਾਈ ਕਹਿੰਦੇ ਨਾਮ ਸਿਮਰਨ ਕਰਿਆ ਕਰੋ, ਕਹਿੰਦੇ ਤੁਹਾਡੇ 'ਤੇ ਗੁਰੂ ਨਾ ਦਿਨਾਂ 'ਚ ਹੀ ਕਿਰਪਾ ਕਰ ਦੇਗਾ। ਉਹ ਇੰਨੀ ਗੱਲ ਹੀ ਉਹਨਾਂ ਨੇ ਸੁਣ ਲਈ, ਮੰਨ ਲਈ। ਮੰਨਣੀ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਅਤੇ ਸਾਧ ਸੰਗਤ, ਉਹਨਾਂ ਨੇ ਕਿਰਪਾ ਕੀ ਐਵੇਂ ਸਤਿਗੁਰੂ ਦੀ ਉਹਨਾਂ 'ਤੇ ਵਰਤੀ। ਕਈ ਦਿਨ ਉਹਨਾਂ ਨੇ ਇੱਦਾਂ ਹੀ ਜਾਪ ਕੀਤੇ ਕੀਤੇ। ਇੱਕ ਦਿਨ ਐਵੇਂ ਗੁਰੂ ਦੀ ਕਿਰਪਾ ਵਰਤ ਗਈ, ਕੋਈ ਸੱਜਣ ਮਿੱਤਰ ਪਿਆਰਾ ਮਿਲ ਗਿਆ ਅਤੇ ਉਹ ਸੱਜਣ ਲੱਕੜੀ ਦਾ ਕੰਮ ਕਰਦਾ ਸੀ। ਉਹ ਕਹਿੰਦਾ ਵੀ ਤੂੰ ਲੱਕੜੀ ਦਾ ਕੰਮ ਕਰਦਾ, ਸਾਨੂੰ ਲੋੜ ਹੈ ਵੀ ਤੂੰ ਸਾਡੇ ਨਾਲ ਚੱਲ। ਉਹਨੂੰ ਬਾਹਰ ਲੈ ਗਏ ਜੀ ਅਤੇ ਹੌਲੀ ਹੌਲੀ ਉਹਨੇ ਕੰਮ ਕੀਤਾ ਜੀ ਉੱਥੇ। ਚਲੋ ਕੰਮ ਇੰਨਾ ਕੀਤਾ, ਇੱਧਰ ਘਰ ਦੇ ਹਾਲਾਤ ਸੈੱਟ ਹੋ ਗਏ ਸਾਧ ਸੰਗਤ। ਉਸ ਤੋਂ ਬਾਅਦ ਉਹ ਵਾਪਸ ਆ ਗਿਆ ਅਤੇ ਵਾਪਸ ਆ ਕੇ ਉਹਨੇ ਫਿਰ ਵੱਡੀ ਕੰਟਰੀ ਦਾ ਅਪਲਾਈ ਕਰ ਲਿਆ ਅਤੇ ਹੁਣ ਉਹ ਬੰਦਾ ਆਸਟ੍ਰੇਲੀਆ ਦੇ ਵਿੱਚ ਬੈਠਾ ਹੈ ਅਤੇ ਸਾਧ ਸੰਗਤ ਆਪਣੇ ਪਰਿਵਾਰ ਨੂੰ ਵੀ ਨਾਲ ਲੈ ਗਿਆ ਅਤੇ ਜਿਹੜੇ ਪਰਿਵਾਰ ਨੇ ਔਖੇ ਦਿਨ ਉਹਦੇ ਵੇਖੇ ਸੀ, ਅੱਜ ਉਹ ਪਰਿਵਾਰ ਸੌਖਾ ਹੋ ਗਿਆ। ਅਤੇ ਉਸ ਪਰਿਵਾਰ ਦਾ ਜਿਹੜਾ ਮੋਢੀ ਸੀ, ਜਿਸ ਦਾ ਨਾਮ ਪਰਮਜੀਤ ਸਿੰਘ ਸੀ, ਸਾਧ ਸੰਗਤ ਉਹ ਅੱਜ ਇੰਨਾ ਬੰਦਾ ਸਕਸੈਸਫੁਲ ਹੋ ਗਿਆ ਅਤੇ ਉਹ ਗੁਰੂ ਦਾ ਸ਼ੁਕਰਾਨਾ ਕਰਦਾ ਨਹੀਂ ਭੁੱਲਦਾ। ਕਹਿੰਦਾ ਸਤਿਗੁਰੂ ਨੇ ਮੇਰੇ 'ਤੇ ਇੰਨੀ ਕਿਰਪਾ ਕੀਤੀ ਹੈ, ਪਾਤਸ਼ਾਹ ਨੇ ਮੇਰੇ 'ਤੇ ਇੰਨੀ ਕਿਰਪਾ ਕੀਤੀ ਹੈ, ਕਹਿੰਦਾ ਮੈਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਕਹਿੰਦਾ ਉਹ ਮਹਾਂਪੁਰਖਾਂ ਦੇ ਬਚਨਾਂ ਨੇ ਕਹਿੰਦਾ ਮੇਰਾ ਬੇੜਾ ਤਾਰਤਾ। ਐਸੀ ਗੁਰੂ ਦੀ ਕਿਰਪਾ ਵਰਤ ਗਈ, ਐਸੀ ਸਤਿਗੁਰੂ ਦੀ ਮਿਹਰ ਵਰਤ ਗਈ। ਸੋ ਸਾਧ ਸੰਗਤ, ਸਤਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਹੁਣ ਤੁਸੀਂ ਹਿਸਾਬ ਲਾਓ ਵੀ ਸਤਿਗੁਰੂ ਦੀ ਪਾਵਨ ਬਾਣੀ ਵਿੱਚ ਕਿੰਨੀ ਵੱਡੀ ਤਾਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।